ਜੈ ਕਰੇ ਵੀਰ ਬਜਰੰਗੇ।
ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ, ਡਿਵੈਲਪਮੈਂਟ ਮੈਨ ਜਿੰਦਾਬਾਦ, ਡਿਵੈਲਪਮੈਂਟ ਮੈਨ।
ਬੋਲੇ ਸੋ ਨਿਹਾਲ। ਅੱਜ ਸਲੇਮ ਟਾਪਰੀ ਮੇਨ ਜਿਹੜੀਆਂ ਦੋਨੋਂ ਰੋਡਾਂ ਨੇ, ਦੋਨਾਂ ਰੋਡਾਂ ਤੇ ਹਾਈ ਮਾਰਕ ਲਾਈਟ ਲਗਾਈ ਹੈ ਔਰ ਦੋਨਾਂ ਦੀ ਕੀਮਤ ਤਕਰੀਬਨ ਗਿਆਰਾਂ ਕੁ ਲੱਖ ਰੁਪਏ ਦਾ ਹੈਗਾ। ਔਰ ਅੱਜ ਅਸੀਂ ਇਸ ਇਲਾਕੇ ਨੂੰ ਜੋ ਇਸ ਚੌਂਕਾਂ ਦੇ ਵਿੱਚ ਲਾਈਟ ਦੀ ਥੋੜ੍ਹੀ ਕਿੱਲਤ ਸੀਗੀ, ਹਾਈ ਮਾਰਕਸ ਲਾਈਟ ਲੱਗਣ ਦੇ ਨਾਲ ਕਾਫੀ ਜਗਮਗ ਹੋਈ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਤਾਂ ਇਲਾਕਾ ਨਿਵਾਸੀ ਨੂੰ ਮੁਬਾਰਕਬਾਦ ਹੈ ਕਿ ਉਹਨਾਂ ਦੀ ਮਿਹਨਤ ਹੈ। ਲੋਕਾਂ ਨੇ ਇੱਕ ਪਿਆਰ, ਇੱਕ ਆਸ਼ੀਰਵਾਦ ਦੇ ਕੇ ਜੋ ਡਿਊਟੀ ਲਗਾਈ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਉਹ ਡਿਊਟੀ ਨਿਭਾਉਂਦੇ ਹੋਏ, ਔਰ ਖਾਸ ਤੌਰ 'ਤੇ ਅੱਜ ਤੋਂ ਚਾਰ ਮਹੀਨਾ ਪਹਿਲਾਂ ਜੋ ਕਾਰਪੋਰੇਸ਼ਨ ਇਲੈਕਸ਼ਨ ਹੋਈਆਂ, ਉਹਦੇ ਵਿੱਚ ਹੀ ਲੋਕਾਂ ਨੇ ਬਹੁਤ ਪਿਆਰ ਦਿੱਤਾ। ਉਹ ਪਿਆਰ ਸਦਕਾ ਅੱਜ ਅਸੀਂ ਜੋ ਮਿਹਨਤ, ਲੋਕਾਂ ਦੇ ਸਹਿਯੋਗ ਦੇ ਨਾਲ ਜੋ ਡਿਵੈਲਪਮੈਂਟ ਹੋ ਰਹੀ ਹੈ, ਉਹ ਲੋਕਾਂ ਦੇ ਸਾਹਮਣੇ ਹੀ ਹੈ। ਤਕਰੀਬਨ ਮੇਰੇ ਹਲਕੇ ਦੇ ਵਿੱਚ ਨੱਬੇ ਪਰਸੈਂਟ ਡਿਵੈਲਪਮੈਂਟ ਹੋ ਗਈ ਹੈ, ਚਾਹੇ ਪਾਣੀ ਹੈ, ਸੀਵਰ ਹੈ, ਲਾਈ ਸੜਕਾਂ ਨੇ, ਲਾਈਟਾਂ ਨੇ, ਟਿਊਬਵੈੱਲ ਨੇ, ਸਾਰੇ ਕੰਮ ਦੇ ਨੱਬੇ ਪਰਸੈਂਟ ਕੰਮ ਮੁਕੰਮਲ ਹੋ ਗਏ ਨੇ। ਅੱਜ ਜੋ ਸਰਕਾਰ ਦੀਆਂ ਉਪਲਬਧੀਆਂ ਲੋਕਾਂ ਤੱਕ ਜਾਣ ਦੀ ਲਈ ਲੋੜ ਹੈ, ਉਹ ਸਾਰੇ ਸਾਥੀ ਲਿਜਾ ਵੀ ਰਹੇ ਨੇ। ਔਰ ਆਸ ਹੈ ਕਿ ਸਰਕਾਰ ਦੇ ਤਿੰਨ ਸਾਲ ਦੇ ਕੀਤੇ ਕੰਮ ਡਿਵੈਲਪਮੈਂਟ ਦੇ, ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਆਮ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਸੋਚ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਜਿੰਨੀਆਂ ਵੀ ਸੀਗੀਆਂ, ਤਕਰੀਬਨ ਆਖਰੀ ਸਾਲ 'ਚ ਡਿਵੈਲਪਮੈਂਟ ਦਾ ਕੰਮ ਕਰਦੀਆਂ ਸੀ। ਇਸ ਸਰਕਾਰ ਨੇ ਸ਼ੁਰੂ ਤੋਂ ਹੀ ਕੰਮ ਸਟਾਰਟ ਕੀਤੇ, ਚਾਹੇ ਸੜਕਾਂ ਦਾ ਹੋਵੇ, ਚਾਹੇ ਸੀਵਰ ਦਾ ਹੋਵੇ, ਚਾਹੇ ਪਾਣੀ ਦਾ ਹੋਵੇ, ਜਿੱਥੇ ਜਿੱਥੇ ਕੋਈ ਦਿੱਕਤ ਸੀਗੀ ਉਹ ਦੂਰ ਕੀਤੀ ਹੈ। ਔਰ ਮੈਂ ਮੈਂ ਮਾਣ ਨਾਲ ਕਹਿ ਸਕਦਾ ਕਿ ਮੇਰੇ ਹਲਕੇ ਦੇ ਵਿੱਚ ਜੇ ਮੈਂ ਪਿਛਲੇ ਪੈਂਤੀ ਸਾਲ ਦੀ ਗੱਲ ਕਰਾਂ ਤੇ ਸਤਾਰਾਂ ਅਠਾਰਾਂ ਕਰੋੜ ਰੁਪਏ ਲੱਗਿਆ ਹੋਏਗਾ। ਮੈਂ ਤਿੰਨ ਸਾਲ ਦੀ ਗੱਲ ਕਰਾਂ ਤਾਂ ਸਵਾ ਦੋ ਸੌ ਕਰੋੜ ਰੁਪਈਆ ਮੈਂ ਆਪਣੇ ਹਲਕੇ ਲਗਾ ਚੁੱਕਿਆ। ਔਰ ਤਕਰੀਬਨ ਆ ਜਿਹੜਾ ਆਪਣਾ ਪੁਲ ਬੰਦ ਪਿਆ ਸੀ, ਬਾਰਾਂ ਸਾਲ ਤੋਂ ਪੁਲ ਬੰਦ ਪਿਆ ਸੀ, ਚਾਂਦ ਸਿਨੇਮੇ ਦੇ ਵਾਲਾ, ਜਿਹੜਾ ਜਲੰਧਰ ਔਰ ਸ਼ਹਿਰ ਨੂੰ ਜੋੜਦਾ, ਬੁੱਢੇ ਦਰਿਆ ਵਾਲਾ ਪੁਲ ਬੰਦ ਪਿਆ ਸੀਗਾ, ਉਹ ਪੁਲ ਬਣ ਗਿਆ। ਤਕਰੀਬਨ ਅਸੀਂ ਅਗਲੇ ਮਹੀਨੇ ਲੈਂਟਰ ਪੈ ਗਿਆ, ਤਿਆਰ ਹੈ, ਅਸੀਂ ਉਹਦਾ ਮਹੂਰਤ ਕਰਨਾ ਵੀ ਤਕਰੀਬਨ ਸਾਢੇ ਅੱਠ ਨੌ ਕਰੋੜ ਦੀ ਲਾਗਤ ਨਾਲ ਹੋਇਆ। ਦਰਿਆ ਦੇ ਨਾਲ ਜਿਹੜੀਆਂ ਸੜਕਾਂ ਸੀਗੀਆਂ, ਉਹ ਵੀ ਕੰਪਲੀਟ ਹੋ ਗਈਆਂ ਤਕਰੀਬਨ ਸਾਰੀ। ਦੂਸਰੇ ਪਾਸੇ ਸੜਕ ਹੈ, ਉਹ ਵੀ ਮੈਂ ਕਹਿ ਸਕਦਾ ਅੱਸੀ ਪਚਾਸੀ ਪਰਸੈਂਟ ਸੜਕ ਬਣ ਚੁੱਕੀ ਹੈ। ਹੁਣ ਮੈਂ ਉੱਥੇ ਲਾਈਟਾਂ ਦਾ ਮਹੂਰਤ ਕਰਕੇ ਆਇਆ, ਸੌ ਲਾਈਟਾਂ ਲਗਾਈਆਂ ਨੇ ਦਰਿਆ ਦੀ ਪਰਲੀ ਸਾਈਡ 'ਤੇ, ਜਿਹਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਸੀ, ਉਹ ਵਨ ਵੇ ਸੀਗਾ, ਹੁਣ ਡਬਲ ਦੋਨੋਂ ਪਾਸੇ ਚੱਲ ਪਏਗੀ ਰੋਡ, ਜਿਸ ਨਾਲ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਮਿਲੇਗੀ। ਇਹ ਸਾਰੀਆਂ ਪ੍ਰੈਕਟੀਕਲੀ ਜੇ ਆਪਾਂ ਜਾਈਏ ਬੇਸ 'ਚ ਤੇ ਲੋਕਾਂ ਦੀ ਸੋਚ, ਲੋਕਾਂ ਦੀ ਜੋ ਤਿੰਨ ਸਾਲ ਪਹਿਲਾਂ ਲੋਕਾਂ ਨੇ ਮਨ ਬਣਾ ਕੇ ਚੇਂਜ ਕੀਤਾ ਸੀ, ਉਹਦਾ ਰਿਜ਼ਲਟ ਹੈ। ਅੱਜ ਮੈਂ ਕਹਿ ਸਕਦਾ ਕਿ ਮੇਰੇ ਹਲਕੇ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਨੇ, ਜੰਗੀ ਪੱਧਰ 'ਤੇ ਚੱਲ ਰਹੇ ਨੇ। ਆਉਣ ਵਾਲੇ ਟਾਈਮ 'ਚ ਹੋਰ ਵੀ ਡਿਵੈਲਪਮੈਂਟ ਹੋਏਗੀ ਔਰ ਜਿੱਦਾਂ ਜਿੱਦਾਂ ਲੋਕ ਕਹਿਣਗੇ ਉਸ ਤਰ੍ਹਾਂ ਦੇ। ਮੈਂ ਆਪਣੇ ਹਲਕੇ ਦੇ ਵਿੱਚ ਛਿਆਹਠ ਕੇਵੀ ਦਾ ਗ੍ਰਿਡ ਲਗਾ ਰਿਹਾ ਬਿਜਲੀ ਦਾ, ਜਿਹੜਾ ਤਕਰੀਬਨ ਤਿੰਨ ਚਾਰ ਮਹੀਨੇ ਤੱਕ ਪਾਸ ਹੋ ਕੇ ਆ ਜਾਊਗਾ, ਉਹ ਵੀ ਇਸ ਸਾਲ ਦੇ ਵਿੱਚ ਕੰਪਲੀਟ ਹੋਏਗਾ। ਛਿਆਹਠ ਕੇਵੀ ਦਾ ਗ੍ਰਿਡ ਹਲਕੇ ਨਾਰਥ ਵਾਸਤੇ ਹੋਏਗਾ। ਔਰ ਇੱਥੇ ਮੈਂ ਇੱਕ ਸਬ ਤਹਿਸੀਲ ਬਣਵਾ ਰਹੇ ਹਾਂ। ਜਿਹੜੇ ਲੋਕ ਕਦੀ ਟਰਾਂਸਪੋਰਟ ਨਗਰ ਜਾਂਦੇ ਸੀ ਜਾਂ ਕਦੇ ਹਮੜਾ ਰੋਡ ਤੇ ਜਾਂਦੇ ਸੀ ਰਜਿਸਟਰੀ ਕਰਾਉਣ ਵਾਸਤੇ, ਆਪਣੇ ਪੇਪਰ ਵਰਕ ਲੈਣ ਵਾਸਤੇ, ਚਾਂਦ ਸਿਨੇਮੇ ਦੇ ਕੋਲ ਆਪਣੀ ਸਬ ਤਹਿਸੀਲ ਬਣ ਜਾਏਗੀ, ਜਿਹੜੇ ਲੋਕੀ ਆਰਾਮ ਨਾਲ ਈਜ਼ੀ ਜਾ ਕੇ ਆਪਣੀ ਰਜਿਸਟਰੀਆਂ ਕਰਵਾ ਸਕਣਗੇ। ਇਹ ਸਾਡੀ ਬਿਹਤਰੀ ਸਾਡੀ ਸਰਕਾਰ ਦੀ ਔਰ ਲੋਕਾਂ ਦੀ ਡਿਵੈਲਪਮੈਂਟ ਦੇ ਵਿੱਚ ਜੋ ਯੋਗਦਾਨ ਪਾਇਆ, ਉਹ ਲੋਕਾਂ ਨੂੰ ਦੱਸਣ ਦੀ ਲੋੜ ਆ। ਅਵੇਅਰ ਕਰਾਂਗੇ, ਲੋਕਾਂ ਨੂੰ ਦੱਸਾਂਗੇ। ਜਿਹੜੇ ਤੁਹਾਨੂੰ ਕੋਈ ਈਜ਼ੀ ਕੰਮ ਹੁੰਦੇ ਨੇ, ਸਾਨੂੰ ਦੱਸੋ, ਅਸੀਂ ਜਦੇ ਨਾਲ ਉਹਦੇ ਕੰਮ ਹੋ ਕੇ ਲੋਕਾਂ ਦੇ ਸਪੁਰਦ ਕਰਾਂਗੇ।
ਤੋਂ ਪਹਿਲੇ ਮੈਂ ਤੁਹਾਡੇ ਸਾਰੇ ਮੀਡੀਆ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਨੂੰ ਰਾਹੇ ਬਗਾਹੇ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ, ਬਿਲਕੁਲ, ਅੱਜ ਹਲਕਾ ਉੱਤਰੀ ਦੇ ਮਾਣਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਹਲਕਾ ਉੱਤਰੀ 'ਚ ਤੁਸੀਂ ਦੇਖ ਸਕਦੇ ਹੋ ਜੋ ਲਾਈਟਸ ਦੀ ਅੱਜ ਕੱਲ੍ਹ ਇੱਕ ਹਫ਼ਤੇ ਤੋਂ ਡਰਾਈਵ ਚੱਲ ਰਹੀ ਹੈ, ਉਹਦੀ ਲੜੀ ਵਜੋਂ ਅੱਜ ਖਾਸ ਕਰਕੇ ਮੇਰੇ ਵਾਰਡ, ਵਾਰਡ ਨੰਬਰ ਚੁਰਾਨਵੇਂ ਦੇ ਵਿੱਚ ਦੋ ਹਾਈ ਮਾਸ ਲਾਈਟਾਂ ਐਮਐਲਏ ਸਾਹਿਬ ਨੇ ਦਿੱਤੀਆਂ। ਔਰ ਮੈਂ ਕਹਿ ਸਕਦਾ ਇਹ ਹਾਈ ਮਾਸ ਲਾਈਟਾਂ ਲੱਗਣ ਨਾਲ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਕਿਉਂਕਿ ਜ਼ਰੂਰਤ ਵੀ ਸੀਗੀ। ਇਹ ਮੇਨ ਐਂਟਰੈਂਸ ਆ ਸਾਡੇ ਸਲੇਮ ਟਾਬਰੀ, ਸਾਡੇ ਵਾਰਡ ਦੀਆਂ ਮੇਨ ਐਂਟਰੈਂਸ ਨੇ ਦੋਨੇ, ਦੋਨਾਂ ਦੇ ਮੇਨ ਹਾਈ ਮਾਸ ਲਾ ਕੇ ਅੱਜ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਰੋਸ਼ਨੀ ਨਾਲ ਕਿੰਨੀ ਖੁਸ਼ੀ ਮਿਲ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਜਿੱਥੇ ਜਿੱਥੇ ਸਟਰੀਟ ਲਾਈਟਸ ਅਸੀਂ ਰੈਗੂਲਰ ਲਗਵਾ ਰਹੇ ਹਾਂ, ਔਰ ਅੱਜ ਬੱਗਾ ਜੀ ਨੇ ਇੱਕ ਘੰਟਾ ਪਹਿਲੇ ਦਰਿਆ ਦੇ ਨਾਲ ਨਾਲ ਵੀ ਸਾਰੀ ਲਾਈਟਸ ਦਾ ਮਹੂਰਤ ਕੀਤਾ, ਕਿਉਂਕਿ ਦੂਜੀ ਸਾਈਡ 'ਤੇ ਜਿਹੜੀ ਰੋਡ ਬਣਾਈ ਸੀ ਉੱਥੇ ਲਾਈਟਸ ਦੀ ਜ਼ਰੂਰਤ ਸੀ, ਅੱਜ ਉੱਥੇ ਵੀ ਕਰਕੇ ਆਏ ਨੇ। Then ਇਸ ਵਾਰਡ ਦੇ ਵਿੱਚ ਮੈਂ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਔਰ ਇਹਨਾਂ ਦਾ ਧੰਨਵਾਦ ਕਰਦਾ ਕੋਟ ਅਨਕੋਟ, ਕਿਉਂਕਿ ਹਰ ਜਗ੍ਹਾ 'ਤੇ ਸਾਡੀ ਟੀਮ, ਵਾਰਡ ਦੇ ਨਿਵਾਸੀ ਹਰ ਜਗ੍ਹਾ 'ਤੇ ਸਹਿਯੋਗ ਕਰਦੇ, ਕਿਉਂਕਿ ਡਿਵੈਲਪਮੈਂਟ ਹਮੇਸ਼ਾ ਉਦੋਂ ਹੁੰਦੀ ਹੈ ਜਦੋਂ ਖਾਸ ਕਰਕੇ ਪਬਲਿਕ ਦਾ ਸਹਿਯੋਗ ਹੋਵੇ। ਔਰ ਤੁਸੀਂ ਦੇਖ ਸਕਦੇ ਹੋ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ ਕਿੱਦਾਂ ਹਮ ਹੁਮਾ ਕੇ ਪਹੁੰਚੇ ਨੇ ਔਰ ਇਹ ਆਪਣਾ ਆਸ਼ੀਰਵਾਦ ਦੇ ਰਹੇ ਨੇ। ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਡਿਵੈਲਪਮੈਂਟ ਦੇ ਕੰਮ ਅੱਗੇ ਜਾ ਕੇ ਕਰਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਬੜੀ ਸ਼ੁਕਰਗੁਜ਼ਾਰ ਹਾਂ ਵੀਰ ਜੀ ਦਾ ਕਿ ਉਹਨਾਂ ਨੇ ਸਾਰੀ ਸਲੇਮ ਟਾਪਰੀ ਵਿੱਚ ਚਾਰ ਚੰਦ ਲਗਾ ਦਿੱਤੇ। ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹਨਾਂ ਨੇ ਸਲੇਮ ਟਾਪਰੀ ਵਿੱਚ ਐਦਾਂ ਦੇ ਫੁੱਲ ਵਿਖਾਏ ਆ, ਜਦੋਂ ਅਸੀਂ ਉਹਨਾਂ ਦੀ ਖੁਸ਼ਬੂ ਲੈਂਦੇ ਹਾਂ ਤਾਂ ਸਾਨੂੰ ਉਹਨਾਂ 'ਚੋਂ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਮਾੜਾ ਜਿਹਾ ਮੈਸੇਜ ਦੇਣ ਦੀ ਗੱਲ ਹੁੰਦੀ ਹੈ, ਉਹ ਗੱਲ ਸੁਣਨ ਤੋਂ ਪਹਿਲਾਂ ਹੀ ਸਾਡੀ ਗੱਲ ਪੂਰੀ ਕਰ ਦਿੰਦੇ ਆ। ਤੇ ਸਲੇਮ ਟਾਪਰੀ ਵਿੱਚ ਹੁਣ ਇਸ ਟਾਈਮ ਕੋਈ ਕਮੀ ਨਹੀਂ ਹੈ ਕਿਸੇ ਵੀ ਚੀਜ਼ ਦੀ। ਬਿਜਲੀ, ਪਾਣੀ, ਸੜਕਾਂ ਦੀ ਸਭ ਤਬਦੀਲੀਆਂ ਹੋ ਚੁੱਕੀਆਂ। ਇਸ ਕਰਕੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਏ, ਓਨਾ ਹੀ ਥੋੜ੍ਹਾ।
ਉਧਰ ਜੀ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਇਸ ਇਲਾਕੇ ਤੋਂ ਹਾਂ ਜਿੱਥੇ ਚੌਧਰੀ ਮਦਨ ਲਾਲ ਜੀ ਬੱਗਾ ਇੰਨੀ ਸੋਹਣੀ ਰਹਿਨੁਮਾਈ ਕਰ ਰਹੇ ਹੈ। ਮੈਂ ਪਹਿਲਾਂ ਤਾਂ ਲੋਕਾਂ ਦੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਿਲੈਕਟ ਕੀਤਾ ਅਤੇ ਫਿਰ ਇਲੈਕਟ ਕੀਤਾ। ਮਦਨ ਲਾਲ ਬੱਗਾ ਜੀ ਦੇ ਨਾਲ ਜਿਹੜੀ ਗੌਰਵ ਅਤੇ ਅਮਨ ਜੀ ਦੀ ਟੀਮ ਹੈ, ਉਹਦੇ ਨਾਲ ਸਾਡੇ ਇਸ ਇਲਾਕੇ ਨੂੰ ਚਾਰ ਚੰਨ ਲੱਗ ਗਏ ਹੈ। ਪਾਣੀ ਹੋਏ, ਬਿਜਲੀ ਹੋਏ, ਹੋਰ ਕਿਸੇ ਤਰ੍ਹਾਂ ਦੀ ਸੜਕਾਂ ਜਾਂ ਕੋਈ ਵੀ ਗੱਲ ਕਰਕੇ ਆਏ ਤਾਂ ਸ਼ਾਇਦ ਇਹ ਦੁੱਗਣੀ ਚੁਗਣੀ ਕਰਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹੈ। ਹਰ ਰੋਜ਼ ਦੇ ਯਤਨ ਸ਼ਾਇਦ ਇਸ ਇਲਾਕੇ ਵਿੱਚ ਵੜਨ ਵਾਲਾ ਬੰਦਾ ਵਿਦ ਪ੍ਰੂਫ ਦੱਸ ਸਕਦਾ ਹੈ ਕਿ ਤੁਸੀਂ ਬੁੱਢੇ ਦਰਿਆ ਵੱਲੋਂ ਜਾਓ ਤਾਂ ਲੱਗਦਾ ਕਿ ਨਕਸ਼ ਨੁਹਾਰ ਬਦਲ ਗਈ ਹੈ, ਕਿ ਅਸੀਂ ਉਸ ਇਲਾਕੇ 'ਚ ਨਹੀਂ। ਜੇ ਇੱਧਰ ਜਾਓ, ਚਾਂਦ ਸਿਨੇਮੇ ਵੱਲ ਤਾਂ ਇੰਨੀਆਂ ਹਰ ਪਾਸੇ ਇਹਨਾਂ ਨੇ ਇਸ ਤਰ੍ਹਾਂ ਤਬਦੀਲੀਆਂ ਲਿਆਂਦੀਆਂ, ਜਿਹਦੇ ਲਈ ਅਸੀਂ ਪਰਿਵਾਰ ਦੇ ਸ਼ੁਕਰਗੁਜ਼ਾਰ ਤਾਂ ਹੈਗੇ ਹਾਂ, ਪਰ ਆਪਣੇ ਆਪ ਨੂੰ ਵੀ ਬਹੁਤ ਖੁਸ਼ ਨਸੀਬ ਸਮਝਦੇ ਹਾਂ ਕਿ ਅਸੀਂ ਇਹਨਾਂ ਦੇ ਇਸ ਇਲਾਕੇ ਵਿੱਚ ਰਹਿ ਰਹੇ ਹਾਂ। ਬਹੁਤ ਬਹੁਤ ਧੰਨਵਾਦ।